ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਜੀ। ਹੋਰ ਠੀਕ ਠਾਕ ਹੋ ਮੇਰੇ ਭੈਣ ਭਰਾ? ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਯੂਟਿਊਬ ਫੈਮਿਲੀ ਦਾ ਵੀ ਤਹਿ ਦਿਲੋਂ ਧੰਨਵਾਦ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਗੱਲ ਕਰਦੇ ਹਾਂ ਜੀ, ਕੋਈ ਵੀ ਚੀਜ਼ ਆਪਾਂ ਚੀਜ਼ ਨੂੰ ਬਣਾਉਂਦੇ ਹਾਂ ਨਾ, ਚਾਰ ਚੁਫੇਰੇ ਆਪਣਾ ਦਿਮਾਗ ਬੰਦ ਕਰਕੇ ਉਹ ਚੀਜ਼ ਵੱਲ ਧਿਆਨ ਚਲਾ ਜਾਂਦਾ। ਆਪਾਂ ਚੀਜ਼ ਹੈ ਜੋ ਮੰਨ ਲਓ ਵੀ ਆਹ ਬੋਤਲ ਆ, ਜੇ ਆਪਾਂ ਮਾ ਇਹਦੀਆਂ ਕਈ ਚੀਜ਼ਾਂ ਬਣ ਸਕਦੀਆਂ, ਫੁਹਾਰਾ ਵੀ ਬਣ ਸਕਦਾ, ਫੁੱਲ ਵੀ ਬਣ ਸਕਦਾ, ਠੀਕ ਹੈ ਜੀ। ਅਤੇ ਆਹ ਖੋਲ੍ਹ ਦਿਓ, ਜੇ ਬਾਹਰ ਬਲਬ ਟੰਗਣਾ, ਇੱਧਰ ਦੀ ਹੋਲਡਰ ਪਾ ਕੇ ਆਹ ਢੱਕਣ ਵਿੱਚ ਦੀ ਮੋਰੀ ਕੱਢ ਕੇ ਇਹਨੂੰ ਫੇਰ ਲਾ ਦਿਓ, ਠੀਕ ਹੈ ਜੀ। ਨਾ ਇੱਧਰ ਦੀ ਪਾਣੀ ਪਵੇ ਨਾ ਪਵੇ, ਇੰਨਾ ਸਾਈਡ ਵੱਢ ਦਿਓ ਬਸ, ਬਿਲਕੁਲ ਵਧੀਆ। ਆਪਾਂ ਗੱਲ ਕਰਦੇ ਸੀਗੇ ਜੀ, ਕੋਈ ਵੀ ਹੈ ਬੰਦਾ ਆਪਦਾ ਜਿਵੇਂ ਨਵਾਂ ਕੰਮ ਚਲਾਉਂਦਾ, ਠੀਕ ਹੈ ਜੀ, ਉਹ ਹੌਲੀ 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 ਉਹਨੂੰ ਫਰਕ ਪੈਂਦਾ ਜਾਂਦਾ। ਕਈ ਵਾਰੀ ਨਹੀਂ ਪਤਾ ਲੱਗਦਾ ਨਾ, ਅਤੇ ਭੈਣ ਭਰਾਵਾਂ ਦੇ ਸਲਾਹਾਂ ਦੇ ਨਾਲ ਹੀ ਬੰਦਾ ਅਗਾਂਹ ਤੁਰਦਾ। ਭੈਣ ਭਰਾਵਾਂ ਤੋਂ ਵੱਡੀ ਚੀਜ਼ ਕੋਈ ਨਹੀਂ ਹੈ, ਠੀਕ ਹੈ ਜੀ। ਅਤੇ ਆਪਾਂ ਨੂੰ ਇਹਨਾਂ ਭੈਣ ਭਰਾਵਾਂ ਦੀ ਗੱਲ ਆਪਾਂ ਨੂੰ ਬਹੁਤ ਜ਼ਰੂਰੀ ਨਾਲ ਮੰਨਣੀ ਚਾਹੀਦੀ ਹੈ, ਹੱਕ ਵੀ ਬਣਦਾ। ਅਤੇ ਜਦੋਂ ਆਪਾਂ ਮਗਰਲੀਆਂ ਗੱਲਾਂ ਸੋਚਣ ਲੱਗ ਜਾਂਦੇ, ਕਈ ਵਾਰੀ ਆਪਾਂ ਮਨ 'ਚ ਇਹ ਸੋਚਦੇ ਹਾਂ ਯਾਰ ਪਿੱਛੇ ਕੀ ਕੁਛ ਸੀ, ਹੁਣ ਕੀ ਕੁਛ ਆ। ਆਪਾਂ ਜਦੋਂ ਪਿੱਛੇ ਨੂੰ ਜਾਂਦੇ ਹਾਂ ਉਦੋਂ ਕੰਮ ਗਲਤ ਹੁੰਦਾ। ਆਪਾਂ ਪਿੱਛੇ ਨੂੰ ਨਾ ਜਾਈਏ, ਆਪਾਂ ਅਗਲੀ ਮੰਜ਼ਿਲ ਵੱਲ ਧਿਆਨ ਕਰਨਾ, ਕਿਵੇਂ ਸਾਡੀ ਮੰਜ਼ਿਲ ਅੱਗੇ ਕਿਵੇਂ ਉੱਪਰੂਗੀ। ਮਗਰ ਤਾਂ ਧਿਆਨ ਰੱਖਣ ਦੀ ਲੋੜ ਹੀ ਨਹੀਂ, ਸਮਾਂ ਬੀਤ ਗਿਆ ਬੀਤ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਠੀਕ ਹੈ ਕਿ ਨਾ। ਅਗਲਾ ਸਮੇਂ ਬਾਰੇ ਸੋਚੋ, ਆਪਾਂ ਅੱਗੇ ਨੂੰ ਕਦਮ ਕਰਨਾ, ਪਿੱਛੇ ਨੂੰ ਕਦਮ ਨਹੀਂ ਕਰਨਾ। ਸੋ ਮੇਰੇ ਭੈਣਾਂ ਭਰਾਵਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਆਜੋ ਜੀ, ਅਸੀਂ ਚਾਹ ਪੀਣ ਲੱਗੇ ਆ, ਚਾਹ ਪੀਓ ਆਏ, ਆਜੋ ਭੈਣ ਭਰਾ। ਅੱਜ ਨਿੱਕੇ ਨੇ ਮਨ ਵੀਰੇ ਨੇ ਚਾਹ ਬਣਾਈ ਹੈ ਅਤੇ ਉਹ ਮੈਨੂੰ ਚਾਹ ਫੜਾ ਕੇ ਗਿਆ, ਹੁਣ ਮੈਂ ਚਾਹ ਪੀਣ ਲੱਗਾ, ਤੁਸੀਂ ਵੀ ਪੀਓ, ਆਓ ਭੈਣ ਭਰਾਵੋ।
ਮੈਂ ਨਾ ਇੱਕ ਮੇਰਾ ਯਾਰ ਦੋਸਤ ਹੈ, ਬਹੁਤ ਚਿਰਾਂ ਤੋਂ ਉਹਦੇ ਨਾਲ ਜਾਣ ਪਛਾਣ ਆ ਮੇਰੀ, ਅਤੇ ਉਹ ਬਾਈ ਕੋਲ ਨਾ ਨੁਕਤੇ ਬਹੁਤ ਆ। ਕਿਸੇ ਵੀ ਬਿਮਾਰੀ, ਕਿਸੇ ਵੀ ਚੀਜ਼ ਦੀ, ਕਿਸੇ ਤਰ੍ਹਾਂ ਦੀ ਬਿਮਾਰੀ ਹੋਵੇ, ਉਹ ਬੈਠੇ ਇਲਾਜ ਦੱਸ ਸਕਦਾ, ਪੁੱਛ ਵੀ ਸਕਦਾ। ਕਈ ਐਸੇ ਲੋਕ ਹੁੰਦੇ ਆ, ਦਵਾਈ ਲੈ ਲਈ। ਇੱਕ ਬੰਦੇ ਨੂੰ ਮੈਂ ਦਵਾਈ ਦਵਾਈ, ਉਹਦਾ ਨਾਂ ਨਹੀਂ ਮੈਂ ਸ਼ੇਅਰ ਕਰ ਸਕਦਾ, ਪਰ ਮੈਂ ਉਹਨੂੰ ਦਵਾਈ ਦਵਾਈ, ਉਹਨੇ ਤੀਹਾਂ ਦਿਨਾਂ ਦੀ ਦਵਾਈ ਲਈ ਸੀ ਅਤੇ ਜਿਹਦੇ ਵਿੱਚ ਉਹਨੇ ਮਸਾਂ ਪੰਦਰਾਂ ਕੁ ਚੌਦਾਂ ਦਿਨ ਖਾਧੀ ਦਵਾਈ। ਜਦੋਂ ਚੌਦਾਂ ਕੁ ਦਿਨ 'ਤੇ ਦਵਾਈ ਖਾਂਦਾ ਰਿਹਾ ਅਤੇ ਉਹ ਮੈਨੂੰ ਆ ਕੇ ਆਂਦਾ, ਬਾਈ ਮੈਨੂੰ ਬਹੁਤ ਜ਼ਿਆਦਾ ਫਰਕ ਹੈ, ਮੈਨੂੰ ਹੌਸਲਾ ਹੋ ਗਿਆ। ਮੈਨੂੰ ਉਦੋਂ ਜ਼ਿਆਦਾ ਹੌਸਲਾ ਉਹਦਾ ਹੋ ਗਿਆ। ਮੈਂ ਕਿਹਾ ਚੱਲ ਯਾਰ ਆਪਾਂ ਕਿਸੇ ਭੈਣ ਭਰਾ ਤੋਂ ਰਾਏ ਲਈ, ਇਹਦਾ ਭਲਾ ਹੋ ਜੂਗਾ ਨਾ।
ਇੱਕ ਵਾਰੀ ਬੋਲਣਾ ਛੱਡ ਦੇ,
ਪਰ ਜਿਹੜੇ ਅੱਜ ਕੱਲ੍ਹ ਦੇ ਲੋਕ ਆ, ਫਰੀ ਵਾਲਾ ਭਲਾ ਨਹੀਂ ਚਾਹੁੰਦੇ,
ਛੱਡ ਦੇ। ਮੈਂ ਪੰਜ ਇੱਕ,
ਚਾਹੁੰਦੇ ਤਾਂ ਪੈਸੇ ਵਾਲਾ ਚਾਹੁੰਦੇ ਆ, ਜਿਹੜਾ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਠੱਗ ਸਕੇ, ਧੱਕੇ ਖਾ ਸਕਣ, ਫੇਰ ਜਾ ਕੇ ਉਸੇ ਥਾਂ 'ਤੇ ਫੇਰ ਆ ਕੇ ਖੜ੍ਹਨਾ ਪੈਂਦਾ।
ਤਿੰਨ, ਚਾਰ, ਉਧਰੋਂ।
ਉਹ ਬਾਈ ਨੇ ਮੈਨੂੰ ਗਰੰਟੀ ਫੁੱਲ ਦੇ ਤੀ, ਮੈਂ ਵੀ ਕੁਛ ਕੁਛ ਉਹਦੇ ਨੁਕਤੇ ਵਰਤੇ, ਪਰ ਮੈਨੂੰ ਬਹੁਤ ਜ਼ਿਆਦਾ ਫਾਇਦਾ। ਕਿਉਂ ਮੇਰੇ ਇੱਕ ਤਾਂ ਪੈਰਾਂ ਨੂੰ ਸੋਜ ਆਉਣ ਲੱਗ ਜਾਂਦੀ ਸੀ ਅਤੇ ਇੱਕ ਸਿਰ ਨਹੀਂ ਸੀ ਹਟਦਾ। ਉਹ ਬਾਈ ਨੇ ਮੈਨੂੰ ਦਵਾਈ ਦੱਸੀ
ਬੰਦ ਕਰ ਦੇਣਾ।
ਅਤੇ ਮੈਂ ਉਹ ਤੋਂ ਦਵਾਈ ਆਪਦਾ ਘਰੇ ਨੁਕਤਾ ਬਣਾਇਆ, ਵਰਤੋਂ ਕੀਤੀ ਅਤੇ ਮੈਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ।
ਮੈਂ ਉਧਰ।
ਮੈਂ ਜਮਾਂ ਫਸਟ ਕਲਾਸ ਆ, ਹੈਵੀ ਆ। ਮੈਨੂੰ ਕੋਈ ਵੀ ਮੁਸ਼ਕਿਲ ਹੋਵੇ, ਮੈਂ ਉਸੇ ਤੋਂ ਇਲਾਜ ਪੁੱਛ ਲਈਦਾ। ਆਪਦੇ ਘਰੇ ਉਹ ਚੀਜ਼ਾਂ ਵਸਤੂਆਂ ਆਪਾਂ ਬਣਾ ਲੈਂਦੇ। ਆਪਾਂ ਕਈ ਵਾਰੀ ਚੀਜ਼ਾਂ ਨਹੀਂ ਬਣਾਉਂਦੇ ਨਾ, ਜਗ ਜਾਂਦੇ ਚੱਲ ਛੱਡੋ ਪਰਾਂ ਯਾਰ, ਇੰਨਾ ਪੰਗਾ ਕਿਹੜਾ ਲਊਗਾ। ਆਪਾਂ ਡਾਕਟਰ ਕੋਲੇ ਜਾ ਵੜਦੇ ਹਾਂ, ਡਾਕਟਰ ਨੇ ਦੋ ਚਾਰ ਖੁਰਾਕਾਂ ਦੇ ਦੇਣੀਆਂ, ਇੱਕ ਟੀਕਾ ਲਾ ਲੈਣਾ, ਰੁਪਈਆ ਸੌ ਬਣਾ ਕੇ ਅਤੇ ਫਿਰ ਚਲੇ ਜਾਣਾ। ਅਤੇ ਜੇ ਆਪਾਂ ਨੂੰ ਮਾੜਾ ਮੋਟਾ ਫ ਫਰਕ ਪਊ ਤਾਂ ਹੀ ਆ। ਅਤੇ ਅਤੇ ਉਹ ਇਸ ਤਰ੍ਹਾਂ ਕਰਕੇ ਉਹ ਬਾਈ ਦਾ ਮੈਂ ਰਿਜ਼ਲਟ ਲਿਆ, ਉਹਨੇ ਦਵਾਈਆਂ ਮੈਨੂੰ ਦੱਸੀਆਂ ਵੀ, ਮੈਂ ਉਹਦੇ ਨੁਕਤੇ ਵੀ ਵਰਤੇ, ਪਰ ਮੈਨੂੰ ਬਹੁਤ ਫਰਕ ਆ। ਉਸ ਬਾਈ ਨੇ ਵਿੱਚੋਂ ਦਵਾਈ ਖਾਧੀ, ਵਿੱਚੋਂ ਕਿਤੇ ਨਹੀਂ ਖਾਧੀ ਹੈ ਨਾ। ਪਹਿਲਾਂ ਤਾਂ ਮੈਨੂੰ ਉਹ ਫਰਕ ਪੈਂਦਾ ਪੈਂਦਾ ਦਾ ਬਹੁਤ ਪੈ ਗਿਆ। ਮੈਂ ਉਹਨੂੰ ਜਾ ਫੋਨ ਕੀਤਾ, ਮੈਂ ਕਿਹਾ ਯਾਰ ਆਪਾਂ ਜਿਹੜਾ ਪ੍ਰੋਜੈਕਟ ਭਰਾ ਨੂੰ ਦਿੱਤਾ ਸੀਗਾ, ਉਹਨੂੰ ਬਹੁਤ ਫਰਕ ਪੈ ਗਿਆ। ਅਤੇ ਉਹ ਬਾਈ ਵੀ ਖੁਸ਼ ਹੋ ਗਿਆ, ਆਂਹਦਾ ਚੱਲ ਯਾਰ ਬਹੁਤ ਵਧੀਆ ਹੋ ਗਿਆ, ਵਿਚਾਰਾ ਭਲਾ ਮਾਨਸ ਪੱਧਰ ਬੰਦਾ, ਅਤੇ ਚੱਲ ਇਹਦਾ ਆਪਾਂ ਫਾਇਦਾ ਕਰਤਾ। ਉਹ ਵਿਚਾਰਾ ਮੈਨੂੰ ਫੋਨ 'ਤੇ ਦੱਸੀ ਗਿਆ, ਆਹ ਚੀਜ਼ ਆਹ ਚੀਜ਼ ਆ, ਅਸੀਂ ਉੱਦਾਂ ਹੀ ਕਰਾ ਤਾ।
ਹੁਣ ਜੇਕਰ ਆਪਾਂ ਉਹ ਬਾਈ ਦਾ ਨੁਕਤਾ ਨਾ ਵਰਤ ਜੇ ਦੱਸਿਆ ਹੋਇਆ, ਇੱਕ ਤਾਂ ਸਿਰਫ ਆਪਾਂ ਦੱਸਣਾ ਉਹਨੇ ਆ, ਮਿਹਨਤ ਆਪਾਂ ਕਰਨੀ ਆ ਨਾ, ਆਪਾਂ ਤਾਂ ਦੁੱਖ ਨੂੰ ਕਰਨੀ ਆ, ਉਹਨੇ ਦੱਸਣ ਵਾਲੇ ਨੇ ਦੱਸਣਾ। ਜੇਕਰ ਆਪਾਂ ਉਹਦਾ ਇਸਤੇਮਾਲ ਸਹੀ ਨਾ ਕਰਾਂਗੇ ਤੇ ਫਿਰ ਕਸੂਰਦਾਰ ਆਪਾਂ ਹੋਵਾਂਗੇ, ਉਹ ਥੋੜ੍ਹਾ ਹੋਊਗਾ। ਹੁਣ ਆਪਾਂ ਇੱਕ ਡਾਕਟਰ ਤੋਂ ਸਿਰ ਦੁਖਦੇ ਦੀ ਇੱਕ ਖੁਰਾਕ ਬਣਾ ਲਈ, ਦੂਜੇ ਤੋਂ ਜਾ ਕੇ ਪੇਟ ਦਰਦ ਵਾਲੀ ਬਣਾ ਲਈ, ਤੀਜੇ ਤੋਂ ਜਾ ਕੇ ਹੋਰ ਤੋਂ, ਯਾਰ ਮੈਨੂੰ ਤਾਂ ਫਰਕ ਨਹੀਂ ਪਿਆ ਨਾ, ਉਹ ਡਾਕਟਰ ਨੂੰ ਆ ਕੇ ਫੇਰ ਲਾਂਭਾ ਦੇਣਾ। ਆਪਾਂ ਜੇਕਰ ਉਹ ਜਿਹੜੇ ਡਾਕਟਰ ਦੀ ਵੀ ਦਵਾਈ ਵਰਤਦੇ ਆ, ਉਹ ਦਵਾਈ ਵਰਤੋ, ਪੂਰੀ ਵਰਤੋ, ਉਹਦਾ ਕੋਰਸ ਪੂਰਾ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਬਈ ਆਪਾਂ ਨੂੰ ਫਰਕ ਹੈ। ਹੁਣ ਜੇ ਮੰਨ ਲਾ ਵੀ ਆਪਾਂ ਇੱਕ ਧਿਰ ਤੋਂ ਹੁਣ ਦਵਾਈ ਲੈ ਲਈ, ਦੂਜੇ ਧਿਰ ਤੋਂ ਫਿਰ ਤਾਂ ਆਪਾਂ ਤੁਰ ਪੈਣਾ ਹੈ ਨਾ, ਉਹ ਗੱਲ ਨਹੀਂ ਬਣਦੀ ਜੀ। ਘੱਟੋ ਘੱਟ ਬਾਹਲਾ ਨਹੀਂ ਤਾਂ ਦਸ ਪੰਦਰਾਂ ਦਿਨ ਤਾਂ ਉਹਦਾ ਕੋਈ ਡਿਪਲੋਮਾ ਕਰੋ ਦਵਾਈ ਦਾ, ਫੇਰ ਹੀ ਆਪਾਂ ਨੂੰ ਪਤਾ ਲੱਗੂਗਾ, ਆਪਾਂ ਲਾਂਭਾ ਦੇਣ ਜੋਗਰੇ। ਪਰ ਗੱਲ ਕਰਦੇ ਹਾਂ, ਜੇ ਕੋਈ ਫਰੀ 'ਚ ਨੁਕਤਾ ਦਿੰਦਾ ਨਾ ਬਾਈ ਕੋਈ ਵੀ ਹੈ, ਤੇ ਆਪਾਂ ਫਰੀ ਦੇ ਬੰਦੇ ਕਈ ਲੈਣ ਯੋਗ ਹੀ ਨਹੀਂ ਹੁੰਦੇ। ਫਰੀ ਨੁਕਤਾ ਲੈ ਕੇ ਨਾ ਆਪਾਂ ਪਤਾ ਕੀ ਕਰਨਗੇ, ਬਚਕਾਟਾ ਕਰਨਗੇ, ਲੈ ਬਈ ਫਲਾਨੇ ਨੇ ਨੁਕਤਾ ਦੱਸਿਆ, ਫਲਾਨੇ ਨੇ ਵੀ ਐਂ ਕਰਤਾ, ਮਖੌਲ ਕਰਦੇ ਉਲਟ। ਇਹ ਨਹੀਂ ਕਰਨਾ ਚਾਹੀਦਾ। ਜੇ ਉਹ ਅਗਲੇ ਦਾ ਕਸੂਰ ਤਾਂ ਕੱਢੀਏ ਜੇ ਆਪਾਂ ਅਗਲੇ ਦਾ ਦਵਾਈ ਸਹੀ ਸਮੇਂ ਸਿਰ ਲਈ ਹੈ, ਠੀਕ ਹੈ, ਫੇਰ ਹੀ ਆਪਾਂ ਉਹਨਾਂ ਨੂੰ ਦੱਸ ਸਕਦੇ ਹਾਂ, ਯਾਰ ਬਾਈ ਮੈਨੂੰ ਤਾਂ ਫਰਕ ਨਹੀਂ ਪਿਆ। ਮੈਂ ਤੁਹਾਨੂੰ ਆਪ ਦੀ ਦੱਸਦਾ, ਮੇਰੇ ਪੇਟ ਵਿੱਚ ਦਰਦ ਬਹੁਤ ਜ਼ਿਆਦਾ ਹੋਣ ਲੱਗ ਗਿਆ। ਕੋਈ ਮੈਨੂੰ ਪੱਥਰੀਆਂ ਦੱਸੇ, ਕੋਈ ਵੀਲਾ ਦੱਸੇ, ਕੋਈ ਕੁਛ ਦੱਸੇ, ਅਤੇ ਬਹੁਤ ਔਖਾ ਹੋਇਆ। ਜਾਣੀ ਮੈਂ ਐਂ ਲੱਗੇ ਵੀ ਜਾਣੀ ਕਿ ਆਹ ਇੱਥੋਂ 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 ਚੜ੍ਹੇ ਬੁਖਾਰ, ਇੱਥੋਂ ਦਿਮਾਗ ਨੂੰ ਚਮਕ ਜਾਵੇ, ਫਿਰ ਪਿੱਛੇ ਨੂੰ ਢੂਹੀ 'ਤੇ ਜਾਵੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੌਲੀ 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 ਭਾਈ ਉਹ ਕੀ ਕੀਤਾ ਵੀ ਮੈਂ ਮੋਗੇ ਆਪਦੀ ਭੈਣ ਨੂੰ ਫੋਨ ਲਾਇਆ, ਉੱਥੇ ਉਹਨਾਂ ਦੇ ਗੁਆਂਢ ਡਾਕਟਰ, ਮੈਂ ਅੱਗੇ ਵੀ ਬਹੁਤ ਵਾਰ ਦਵਾਈ ਲੈ ਕੇ ਆਇਆ ਸੀਗਾ। ਫਿਰ ਮੈਂ ਉਹਦੇ ਨਾਲ ਫੋਨ 'ਤੇ ਗੱਲ ਕੀਤੀ ਡਾਕਟਰ ਸਾਹਿਬ ਨਾਲ। ਉਹ ਮੈਨੂੰ ਆਂਹਦੇ ਵੀ ਤੁਸੀਂ ਆ ਜਾਓ, ਆਪਾਂ ਚੈੱਕ ਕਰ ਲੈਂਦੇ ਹਾਂ, ਦਵਾਈ ਦੇ ਦਿਆਂਗੇ, ਕੋਈ ਗੱਲ ਨਹੀਂ ਘਬਰਾਉਣ ਦੀ, ਅਤੇ ਤੁਸੀਂ ਆ ਜਾਓ। ਮੈਂ ਭਾਈ ਚਲਾ ਗਿਆ। ਉਹਨੇ ਮੈਨੂੰ ਚੈੱਕਅਪ ਸਾਰਾ ਕਰ ਕੁਰ ਕੇ, ਮੇਰਾ ਅਟੈਕ ਟੂਕ ਦਾ ਸਾਰਾ ਰਿਪੋਰਟਾਂ ਰਪਾਟਾਂ ਕਰਕੇ ਅਤੇ ਮੈਨੂੰ ਆਂਹਦਾ ਵੀ ਤੇਰੇ ਦਿਲ 'ਤੇ ਤੇਜ਼ਾਬ ਜੰਮ ਗਿਆ। ਉਹ ਜਾਣੀ ਕਿ ਉਹਦੇ ਦੱਸਣ ਮੁਤਾਬਕ ਹੈ। ਪਰ ਕੀ ਹੋਇਆ, ਉਹ ਮੇਰੀ ਭੈਣ ਆਂਹਦੀ ਵੀ ਨਹੀਂ, ਆਪਾਂ ਸਕੈਨ ਕਰਾ ਕੇ ਅਤੇ ਆਪਾਂ ਆਪਰੇਸ਼ਨ ਹੀ ਕਰਾ ਦੇਣਾ, ਜੇ ਪੱਥਰੀਆਂ ਹੋਈਆਂ, ਜੇ ਪੱਥਰੀਆਂ ਹੋਈਆਂ ਤਾਂ ਨਾ ਉਹ ਪੈਣ ਨਹੀਂ ਦਿੰਦੀਆਂ, ਫਿਰ ਫਿਰ ਤੂੰ ਔਖਾ ਹੋਏਗਾ, ਇੱਕ ਲੱਤ ਤੋਂ ਆ ਰਹੀ ਆ, ਮੈਂ ਅੱਜ ਤਾਂ ਤੇਰਾ ਆਪਰੇਸ਼ਨ ਕਰਾਉਣਾ। ਮੈਂ ਆਪਰੇਸ਼ਨਾਂ ਤੋਂ ਬਹੁਤ ਚਾਲੂ ਸੀ।
ਚਲੋ ਜੀ, ਮੇਰੇ ਉਹ ਡਾਕਟਰ ਨੇ ਟੀਕੇ ਲਾਏ ਦੋ, ਦੋ ਟੀਕੇ ਲਾਏ ਅਤੇ ਉਹ ਮੈਨੂੰ ਆਂਹਦਾ ਵੀ ਦੋ ਘੰਟੇ ਰ ਇੱਥੇ ਰੈਸਟ ਕਰ, ਉਹ ਤੋਂ ਬਾਅਦ 'ਚ ਤੈਨੂੰ ਦੱਸਾਂਗੇ। ਚਲੋ ਜੀ, ਮੈਂ ਉੱਥੇ ਦੋ ਟੀਕੇ ਲਵਾ ਕੇ ਪੈ ਗਿਆ ਭੈਣ ਕੇ ਘਰੇ, ਅਤੇ ਮੈਨੂੰ ਨਾ ਜਦੋਂ ਨੀਂਦ ਆ ਗਈ, ਦੋ ਘੰਟੇ ਮੈਂ ਸੁੱਤਾ ਰਿਹਾ। ਦੋਵਾਂ ਘੰਟਿਆਂ ਬਾਅਦ ਮੈਂ ਉੱਠਿਆ ਅਤੇ ਮੈਨੂੰ ਐਂ ਲੱਗੇ ਵੀ ਮੈਨੂੰ ਬਿਮਾਰੀ ਕੋਈ ਨਹੀਂ। ਭੈਣ ਮੇਰੀ ਚਿੰਤਾ, ਘਰਦਿਆਂ ਨੇ ਮੇਰੀ ਚਿੰਤਾ, ਘਰਦਿਆਂ ਦੇ ਵੀ ਤੂੰ ਇਕੱਲਾ ਚੱਲਿਆ ਨਾ, ਵੀ ਹੁਣ ਇਸ ਤਰ੍ਹਾਂ ਕਰਕੇ ਸਾਨੂੰ ਕੌਣ ਦੱਸੂ ਪੁੱਛੂਗਾ, ਬਾਕੀ ਤੇਰੇ ਨਾਲ ਫੋਨ 'ਤੇ ਗੱਲ ਹੋ ਗਈ, ਜੇ ਦੂਜਿਆਂ ਨਾਲ ਗੱਲ ਕਰਾਂਗੇ ਉਹ ਫਿਰ ਸਾਨੂੰ ਦੱਸਣਾ ਨਹੀਂ ਉਹਨਾਂ ਨੇ ਕੁਛ, ਹੈ ਨਾ। ਹੋ ਹੀ ਜਾਂਦਾ ਪਰਿਵਾਰ ਨੂੰ, ਯਾਰ ਬੰਦਾ ਸਾਡਾ ਚਲਿਆ ਗਿਆ, ਹੁਣ ਕੋਈ ਜੇ ਤਾਂ ਬੰਦਾ, ਅਸੀਂ ਦੋਨੇ ਹੈਂਡੀਕੈਪਟ ਆ, ਜੇ ਤਾਂ ਵਿਚਾਰੀ ਤੁਰ ਚੋਕਰੀ ਹੁੰਦੀ ਤਾਂ ਨਾਲ ਜਾਂਦੀ, ਇੱਕ ਬੱਚਾ ਵਾ ਔਖਾ ਸੀ। ਚਲੋ ਜੀ, ਮੈਂ ਕੀ ਕੀਤਾ ਅਤੇ ਮੈਂ ਆਪਦੀ ਭੈਣ ਨੂੰ ਆਖਿਆ, ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਰਾਏ ਬਣਾ ਕੇ ਅਸੀਂ ਬਾਅਦ 'ਚ ਆਵਾਂਗੇ। ਪਰ ਮੈਨੂੰ ਡਾਕਟਰ 'ਤੇ ਪੂਰਾ ਯਕੀਨ ਹੋ ਗਿਆ, ਤਸੱਲੀ ਹੋ ਗਈ ਵੀ ਹੁਣ ਠੀਕ ਹੋ ਜਾਵਾਂਗੇ। ਫਿਰ ਮੈਂ ਉਦੋਂ ਨੂੰ ਮੁੜਦੇ ਨੂੰ ਉਹਨੂੰ ਮੈਂ ਦੱਸ ਕੇ ਆਇਆ, ਮੈਂ ਕਿਹਾ ਜੀ ਹੁਣ ਕੁਛ ਕੁਛ ਫਰਕ ਹੈ। ਮੈਂ ਉਹਨੇ ਮੈਨੂੰ ਤਿੰਨਾਂ ਦਿਨਾਂ ਦੀ ਦਵਾਈ ਦਿੱਤੀ, ਦੋ ਟੀਕੇ ਲਾਏ, ਤਿੰਨਾਂ ਦਿਨਾਂ ਦੀ ਦਵਾਈ ਦਿੱਤੀ, ਦੋ ਘੰਟੇ ਮੈਂ ਉਹਨਾਂ ਦੇ ਘਰੇ ਸੁੱਤਾ, ਮੁੜ ਕੇ ਮੈਂ ਘਰੇ ਆ ਕੇ ਜਮਾਂ ਨੌ ਬਰ ਨੌ ਹੋਇਆ। ਉਹ ਤਿੰਨਾਂ ਦਿਨਾਂ ਦੀ ਦਵਾਈ ਲੈ ਕੇ ਮੈਨੂੰ ਅੱਜ ਅੱਜ ਤੋਂ ਪੰਜ ਸਾਲ ਹੋ ਗਏ ਇਹ ਗੱਲ ਨੂੰ। ਅਤੇ ਬਹੁਤ ਵਧੀਆ ਡਾਕਟਰ ਹੈ, ਘਬਰਾਉਂਦਾ ਨਹੀਂ ਹੈ, ਠੀਕ ਹੈ ਜੀ। ਅਤੇ ਉਹਨੇ ਵੀ ਮੇਰੀ ਗੌਰ ਗੌਰ ਨਾਲ ਗੱਲ ਸੁਣੀ। ਮੈਂ ਜਦੋਂ ਵੀ ਜਾਵਾਂ, ਆਪ ਵਿਚਾਰਾ ਉੱਠ ਕੇ ਬਾਹਰ ਆ ਜਾਂਦਾ, ਦੱਸੋ ਜੀ ਕੀ ਤਕਲੀਫ ਹੈ। ਅਤੇ ਮੇਰੇ ਭਾ ਦਾ ਰੱਬ ਉਹੀ ਹੋ ਗਿਆ। ਇੱਕ ਮੇਰਾ ਯਾਰ ਦੋਸਤ ਮਿੱਤਰ ਜਿਹਦੀ ਮੈਂ ਤੁਹਾਨੂੰ ਆਹ ਵੀਡੀਓ ਪਿੱਛੇ ਜ਼ਿਕਰ ਕਰ ਚੁੱਕਿਆ ਵੀ ਉਹ ਭਰਾ ਵੀ ਮੈਨੂੰ ਬਹੁਤ ਵਾਰੀ ਮੈਨੂੰ ਜਦੋਂ ਵੀ ਮੈਨੂੰ ਕੋਈ ਤਕਲੀਫ ਹੋਵੇ ਉਦੋਂ ਮੈਂ ਉਹ ਤੋਂ ਦਵਾਈ ਬੂਟੀ ਪੁੱਛ ਲੈਂਦਾ ਵੀ ਆਹ ਪ੍ਰੋਬਲਮ ਆ ਬਾਈ ਮੈਨੂੰ ਮੈਨੂੰ ਕਿਵੇਂ ਮੈਨੂੰ ਕੋਈ ਹੱਲ ਦੱਸ। ਅਤੇ ਉਹਨੇ ਵਿਚਾਰੇ ਨੇ ਆਪ ਹੀ ਵਿਸਤਾਰ ਨਾਲ ਦੱਸ ਦੇਣਾ ਵੀ ਆਹ ਚੀਜ਼ਾਂ ਵਰਤ ਲਓ। ਹੁਣ ਮੇਰੇ ਨਾ ਮੌਸਮ ਜਿਹਾ ਖਰਾਬ ਹੋਣ ਕਰਕੇ ਥੋੜ੍ਹਾ ਜਿਹਾ ਖੁਰਕ ਜਿਹੀ ਲੜਦੀ ਸੀ ਪਿੱਡੇ 'ਤੇ, ਉਹਨੇ ਮੈਨੂੰ ਦੋ ਨੁਕਤੇ ਦੱਸੇ, ਉਹੀ ਮੈਂ ਆਪਦੇ ਘਰੇ ਬਣਾ ਲਏ, ਮੈਂ ਵਧੀਆ ਸੈੱਟ ਹੋ ਗਿਆ। ਗੱਲ ਕਰਦੇ ਆਂ ਵੀ ਜੇ ਆਪਾਂ ਅੱਗੇ ਨਾ ਆਪੇ ਮਾਈਆਂ ਵੀ ਭੈਣਾਂ ਅੱਗੇ ਵੀ ਆਪੇ ਇਹ ਦੇਸੀ ਨੁਕਤੇ ਵਰਤ ਲੈਂਦੀਆਂ ਸੀ, ਠੀਕ ਹੋ ਜਾਂਦੇ ਸੀ। ਹੁਣ ਕੋਈ ਦੇਸੀ ਨੁਕਤਾ ਵਰਤਦਾ ਨਹੀਂ, ਮਾੜਾ ਜਿਹਾ ਕੋਈ ਦੁਖਦਾ ਚੱਲ ਡਾਕਟਰ ਦੇ, ਜਦੋਂ ਮਾੜਾ ਦੁਖਦਾ ਚੱਲ ਡਾਕਟਰ ਦੇ। ਕੋਈ ਜੇ ਆ ਕਈ ਨਾ ਹੁਣ ਪੁਰਾਣੀਆਂ ਬੁੜੀਆਂ ਕੀ ਕਰਦੀਆਂ ਹੁੰਦੀਆਂ ਸੀ, ਆਹ ਗਲਾ ਹੋ ਜਾਂਦਾ ਸੀ ਬੱਚਿਆਂ ਦਾ, ਉਹਨਾਂ ਨੇ ਲੈ ਕੇ ਸਰ੍ਹੋਂ ਦਾ ਤੇਲ ਆਇਆ ਹੌਲੀ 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 ਮਲੀ ਜਾਣਾ, ਫਿਰ ਉਹਨਾਂ ਨੇ ਅੰਗੂਠੇ 'ਤੇ ਸਵਾਹ ਜਿਹੀ ਲਾ ਕੇ ਅਤੇ ਕਾਂ ਜਾਂ ਤਾਂਹ ਨੂੰ ਚੱਕ ਦੇਣਾ, ਬਸ ਸੈੱਟ ਹੋ ਜਾਣਾ। ਕਿੱਥੇ ਜਵਾਕਾਂ ਨੂੰ ਲਿਆ ਕੇ ਫੰਬੇ ਲਵਾ, ਉਹ ਕਰ ਆਹ ਕਰ, ਹੈ ਨਾ। ਅਤੇ ਦੇਸੀ ਨੁਕਤਿਆਂ ਨਾਲ ਜੇ ਆਪਾਂ ਵਰਤਦੇ ਨਹੀਂ, ਜੇਕਰ ਆਪਾਂ ਵਰਤ ਗਏ ਆਪਾਂ ਨੂੰ ਪਤਾ ਤਾਂ ਲੱਗੇ।
ਉਹ ਫਿਰ ਐਂ ਐਸੇ ਕਰਕੇ ਆਪਾਂ ਕਹਿੰਦੇ ਯਾਰ ਛੱਡੋ ਪਰੇ, ਇੰਨਾ ਆਹਰ ਕੌਣ ਕਰੂਗਾ, ਕਿ ਆਪਾਂ ਚੱਲ ਡਾਕਟਰ ਦੇ ਲੈ ਲੈਂਦੇ ਹਾਂ, ਉੱਥੇ ਸੌ ਪੰਜਾਹ ਲੈ ਲੂਗਾ, ਆਪਾਂ ਨੂੰ ਦਵਾਈ ਦੇ ਦੂਗਾ, ਮੁੜ ਆਵਾਂਗੇ। ਉਹ ਬਾਈ ਕੋਲੇ ਇੰਨੇ ਦੇਸੀ ਨੁਕਤੇ ਆ ਨਾ, ਮੈਂ ਨਾ ਗੱਲ ਹੀ ਛੱਡ ਦੇ। ਅਤੇ ਸੋ ਇਸ ਤਰ੍ਹਾਂ ਕਰਕੇ ਵੀਰੋ ਦੇਸੀ ਨੁਕਤੇ ਵੀ ਵਰਤੋ, ਰਾਏ ਵੀ ਲਓ, ਰਾਏ 'ਤੇ ਖੜੋ ਵੀ। ਜੇ ਆਪਾਂ ਰਾਏ 'ਤੇ ਨਹੀਂ ਖੜ੍ਹਦੇ ਤਾਂ ਫਿਰ ਆਪਾਂ ਨੂੰ ਫਰਕ ਵੀ ਕਿਵੇਂ ਪੈਣਾ। ਸੋ ਇਸ ਤਰ੍ਹਾਂ ਕਰਕੇ ਭੈਣਾਂ ਭਰਾਵਾਂ ਨੂੰ ਆਪਾਂ ਦੱਸਦੇ ਹਾਂ ਵੀ ਆਪਾਂ ਘਰੇ ਵੀ ਦੇਸੀ ਨੁਕਤਾ ਥੋੜ੍ਹਾ ਜਿਹਾ ਵਰਤ ਲਿਆ ਕਰੀਏ, ਬਾਹਲਾ ਡਾਕਟਰਾਂ 'ਤੇ ਵੀ ਨਾ ਰਿਹਾ ਕਰੀਏ। ਬਾਕੀ ਹੁਣ ਤਕਰੀਬਨ ਆਵਾਂ ਜੀ ਹਰੇਕ ਬੰਦਾ ਥੋੜ੍ਹੀ ਬਹੁਤੀ ਦਵਾਈ 'ਤੇ ਚੱਲਦਾ, ਕਿਉਂ ਅੱਗੇ ਖੁਰਾਕਾਂ ਹੁੰਦੀਆਂ ਸੀ, ਸਮਾਂ ਹੋਰ ਸੀ, ਹਵਾ ਹੋਰ ਸੀ, ਸਾਰਾ ਕੁਛ ਹੀ ਸਿਸਟਮ ਹੀ ਬਦਲ ਗਿਆ। ਹੁਣ ਤਾਂ ਮਾੜਾ ਜਿਹਾ ਖੰਘ ਨਹੀਂ ਲੱਗਦੀ, ਚੱਲ ਡਾਕਟਰ ਕੋਲ, ਮਾੜਾ ਜਿਹਾ ਕੋਈ ਫੋੜਾ ਫਿੰਸੀ, ਚੱਲ ਡਾਕਟਰ ਕੋਲ। ਅੱਗੇ ਜਵਾਕਾਂ ਨੇ ਲਿਟ ਲੁੱਟ ਲੈਣਾ ਹੈ ਧਰਤੀ 'ਚ, ਮਿੱਟੀ ਮੁੱਟੀ 'ਚ ਕਿਤੇ ਢੇਰੀ ਪਈ ਹੋਣੀ, ਉੱਥੇ ਲੋਟਣੀਆਂ ਲਾਉਣੀਆਂ ਅਤੇ ਵਧੀਆ ਸੈੱਟ ਹੋ ਜਾਣਾ। ਅਤੇ ਸੋ ਮੈਂ ਇਹ ਗੱਲ ਕਰਦਾ ਵੀ ਜੇ ਕੋਈ ਭੈਣ ਭਰਾ ਆਪਾਂ ਨੂੰ ਕੋਈ ਨੁਕਤਾ ਦੱਸਦਾ ਨਾ, ਉਹਦੀ ਅਣਗੌਲਿਆ ਗੱਲ ਨਾ ਕਰਿਆ ਕਰੋ, ਉਹਨੂੰ ਇਸਤੇਮਾਲ ਵੀ ਕਰੋ, ਫਿਰ ਪਤਾ ਲੱਗ ਜਾਂਦਾ ਵੀ ਬੰਦੇ ਨੇ ਹਾਂ ਮੈਨੂੰ ਵਧੀਆ ਰਾਹ ਪਾ ਤਾ। ਪਰ ਜਿੰਨੇ ਮੈਂ ਉਹ ਵੀਰ ਤੋਂ ਨੁਕਤੇ ਲਏ ਆ, ਪਰ ਮੈਨੂੰ ਅੱਜ ਤੱਕ ਕੋਈ ਇਫੈਕਟ ਨਹੀਂ ਪਿਆ, ਮੈਂ ਜਮਾਂ ਨੌ ਬਰ ਨੌ ਹਾਂ। ਉਹ ਜਦੋਂ ਮੇਰਾ ਪੇਟ ਦਾ ਸੀਗਾ, ਮੇਰੀ ਭੈਣ ਵੀ ਬਹੁਤ ਜ਼ੋਰ ਲਾਉਂਦੀ ਸੀ ਵੀ ਆਪਰੇਸ਼ਨ ਕਰਾਉਣਾ ਹੀ ਕਰਾਉਣਾ, ਕਰਾਉਣਾ ਹੀ ਕਰਾਉਣਾ। ਮੈਂ ਆਪਰੇਸ਼ਨ ਨਹੀਂ ਕਰਾਇਆ। ਅੱਜ ਤੋਂ ਪੰਜ ਸਾਲ ਹੋ ਗਏ, ਦੋ ਟੀਕੇ ਲੱਗੇ, ਦੋ ਚਾਰ ਖੁਰਾਕਾਂ ਦਿੱਤੀਆਂ ਉਹਨੇ ਮੈਨੂੰ, ਅਤੇ ਸਰਦਾਰ ਜੀ ਆ ਬੈਠਾ ਤੁਹਾਡੇ ਕੋਲ। ਫਿਰ ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਪੱਥਰੀ ਦਾ ਜਿਵੇਂ ਹੋਵੇ ਵੀ ਉਹ ਮੈਂ ਮੈਂ ਸਕੈਨ ਵੀ ਕਰਾ ਲਈ, ਸਕੈਨ ਦੇ ਵਿੱਚ ਮੇਰੇ ਗੁਰਦਾ ਵੀ ਭਰਿਆ, ਪਿੱਤਾ ਵੀ ਭਰਿਆ, ਬਲੈਡਰ 'ਚ ਵੀ, ਪੈਪ 'ਚ ਵੀ ਯਾਰ ਪੱਥਰੀ ਹੈ। ਅਤੇ ਉਹ ਮੈਂ ਡਾਕਟਰ ਨੂੰ ਪੁੱਛਿਆ, ਉਹ ਕਹਿੰਦਾ ਯਾਰ ਮੇਰੀ ਗੱਲ ਸੁਣ, ਜਿਹੜਾ ਪੱਥਰੀ ਹੁੰਦੀ ਹੈ ਨਾ, ਪੱਥਰੀ ਭਾਵੇਂ ਇੱਕ ਆ, ਭਾਵੇਂ ਥੋੜ੍ਹੀ ਹੈ, ਭਾਵੇਂ ਵੱਡੀ ਹੈ, ਜਦੋਂ ਤੇਰੇ ਦਰਦ ਉੱਠ ਖੜ੍ਹਿਆ, ਉਹ ਦਰਦ ਜਿੰਨਾ ਚਿਰ ਉਹ ਕੱਢੀ ਨਾ ਜਾਵੇ ਉਨਾ ਚਿਰ ਉਹ ਦਰਦ ਰੁਕਦਾ ਨਹੀਂ। ਇਹ ਗੈਸ ਤੇ ਆ ਦਿਲ 'ਤੇ ਜੰਮ ਗਿਆ, ਤੂੰ ਤੁਰਦਾ ਫਿਰਦਾ ਨਹੀਂ ਉਹਨਾਂ, ਠੀਕ ਹੈ ਨਾ, ਤੁਸੀਂ ਵੀਲ ਚੇਅਰ 'ਤੇ ਹੈ, ਵੀਲ ਚੇਅਰ 'ਤੇ ਤਾਂ ਬੰਦੇ ਤੁਰਨ ਫਿਰਨ ਦਾ ਬਹੁਤ ਫਰਕ ਪੈ ਜਾਂਦਾ। ਕਿੱਥੇ ਤਾਂ ਬੰਦੇ ਨੇ ਰੋਟੀ ਪਾਣੀ ਖਾ ਕੇ ਚੱਲ ਬਾਹਰ ਅੰਦਰ ਗੇੜਾ ਕੱਢਿਆ ਹੋਣਾ, ਅਸੀਂ ਵੀਲ ਚੇਅਰ 'ਤੇ ਹਾਂ। ਉਹ ਫਿਰ ਜਿੰਨਾ ਕੁ ਉਹ ਨਾ ਆਪਾਂ ਪਦਾਰਥ ਖਾਂਦੇ ਹਾਂ, ਉਹ ਆਪਣਾ ਪੂਰੀ ਤਰ੍ਹਾਂ ਸੈੱਟ ਨਹੀਂ ਹੁੰਦਾ। ਮੈਨੂੰ ਉਹਨੇ ਆਹ ਨੁਕਸ ਦੱਸਿਆ ਵੀ ਤੇਰਾ ਨੁਕਸ ਤਾਂ ਐਂ ਨਾ, ਤੁਸੀਂ ਬੈਠੇ ਰਹਿੰਦੇ, ਤੁਸੀਂ ਤੁਰ ਫਿਰ ਨਹੀਂ ਸਕਦੇ, ਤਾਂ ਕਰਕੇ ਉਹ ਤੇਜ਼ਾਬ ਦਿਲ 'ਤੇ ਜੰਮ ਗਿਆ। ਅਤੇ ਉਹਨੇ ਮੈਨੂੰ ਅੱਜ ਫਰਕ ਕੀਤਾ, ਪਰਮਾਤਮਾ ਉਹਨੂੰ ਤੰਦਰੁਸਤੀ ਦੇਵੇ ਉਸ ਵੀਰ ਨੂੰ ਵੀ ਜਿਹੜਾ ਮੈਨੂੰ ਦੇਸੀ ਨੁਕਤਾ ਦੱਸਿਆ ਉਹਨੇ।
ਮੇਰੇ ਪਿੰਡੇ 'ਤੇ ਖਾਜ ਹੋਣ ਲੱਗ ਗਈ ਸੀ, ਮੈਂ ਬਹੁਤ ਦਵਾਈ ਦਵੂਈ ਲਈ। ਉਹਨੇ ਫਿਰ ਮੈਨੂੰ ਘਰੇ ਦੇਸੀ ਨੁਕਤਾ ਦਿੱਤਾ, ਇੱਕ ਸਾਬਣ ਦੱਸੀ, ਉਹ ਮੈਂ ਲੈ ਆਇਆ, ਨਿੰਮ ਦੀ ਸਾਬਣ ਦੱਸੀ ਅਤੇ ਘਰੇ ਦੇਸੀ ਨੁਕਤਾ ਬਣਾ ਲਿਆ। ਚੱਲ ਆ ਫਿਰਦੇ ਆ, ਕੋਈ ਦਿੱਕਤ ਨਹੀਂ। ਪਰਮਾਤਮਾ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਇੱਦਾਂ ਹੀ ਬਣਾਈ ਰੱਖੇ। ਤੁਹਾਡਾ ਭੈਣਾਂ ਭਰਾਵਾਂ ਦਾ ਵੱਧ ਤੋਂ ਵੱਧ ਸਹਿਯੋਗ ਚਾਹੀਦਾ। ਵੱਧ ਤੋਂ ਵੱਧ ਵੀਡੀਓ ਨੂੰ ਲਾਇਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵੀਡੀਓ ਨੂੰ ਪੂਰੀ ਵੀ ਦੇਖਿਆ ਕਰੋ, ਠੀਕ ਹੈ ਜੀ। ਤੁਹਾਡੀ ਬਦੌਲਤ ਦੇ ਨਾਲ ਹੀ ਅਸੀਂ ਇੱਥੋਂ ਤੱਕ ਪਹੁੰਚ ਚੁੱਕੇ ਹਾਂ। ਕਈ ਲੋਕ ਇੱਦਾਂ ਵੀ ਕਹਿੰਦੇ ਸੀ ਬਈ ਭਾਵੇਂ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ, ਦੋ ਚਾਰ ਦਾ ਸਬਸਕ੍ਰਾਈਬਰ ਨਹੀਂ ਜੁੜ ਸਕਦੇ। ਭਰਾਵੋ, ਆਪਾਂ ਉਹਦੀ ਗੱਲ ਮਾ ਪੱਲੇ ਬੰਨ੍ਹ ਲਈ ਵੀ ਠੀਕ ਹੈ ਭਰਾਵਾ, ਨਹੀਂ ਜੁੜ ਸਕਦੇ। ਅਤੇ ਇੰਨੀ ਕਿਰਪਾ ਮਾਲਕ ਨੇ ਕੀਤੀ, ਇੰਨੇ ਭੈਣ ਭਰਾ ਮੇਰੇ ਨਾਲ ਜੁੜੇ, ਮੈਨੂੰ ਹੌਸਲਾ ਵਧਾਈ ਦਿੱਤਾ, ਇੱਥੋਂ ਤੱਕ ਲਗਾਏ। ਮੈਂ ਸਾਰੇ ਭੈਣ ਭਰਾਵਾਂ ਦਾ, ਨਗਰ ਨਿਵਾਸੀਆਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਬਾਹਰ ਬੈਠੀਆਂ ਮੇਰੀਆਂ ਭੈਣਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ, ਜਿਹੜੀਆਂ ਸਾਨੂੰ ਫੋਨ ਲਾ ਕੇ ਪੁੱਛਦੀਆਂ ਠੀਕ ਠਾਕ ਆ। ਭਰਾ ਵੀ ਪੁੱਛਦੇ, ਵੀਰ ਵੀ, ਇੱਥੋਂ ਮੇਰੇ ਨੌਜਵਾਨ ਗਏ ਆ ਪਿੰਡ ਨਗਰ ਦੇ ਵਿੱਚੋਂ, ਉਹ ਵੀ ਫੋਨ ਲਾ ਕੇ ਪੁੱਛਦੇ ਆ ਕਿੱਦਾਂ ਘੋਨਿਆ, ਕਿਵੇਂ ਬੱਚੇ ਠੀਕ ਹੈ। ਅਤੇ ਬਹੁਤ ਚੰਗਾ ਜਾਣੀ ਮੈਨੂੰ ਮਿਲ ਰਿਹਾ ਸਹਿਯੋਗ। ਭੈ ਭੈਣ ਭਰਾਵਾਂ ਦੇ ਸਿਰ 'ਤੇ ਹੀ ਆ ਬਾਈ। ਇਕੱਲਾ ਬੰਦਾ ਭਾਵੇਂ ਲੱਖ ਤੁਰਿਆ ਫਿਰੇ ਵੀ ਮੈਂ ਹੀ ਹਾਂ, ਮੈਂ ਹੀ ਹਾਂ, ਮੈਂ ਮੂੰਹ ਕੋਈ ਨਹੀਂ। ਜਿੰਨਾ ਚਿਰ ਭੈਣ ਭਰਾ ਹੈ ਉਨਾ ਚਿਰ ਤੁਹਾਡੇ ਨਾਲ ਸਭ ਕੁਛ ਚੱਲੀ ਜਾਊਗਾ। ਜੇ ਕੋਈ ਪਾਸੇ ਹੈ ਫਿਰ ਕੁਛ ਨਹੀਂ ਚੱਲਣਾ, ਇਕੱਲਾ ਕੁਛ ਨਹੀਂ ਕਰ ਸਕਦਾ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਲਾਇਕ ਕਰੋ ਜੀ। ਜੇ ਕੋਈ ਸਾਡੇ ਵਿਚਾਰਾਂ ਦੇ ਵਿੱਚ ਕੋਈ ਫਰਕ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ, ਅਸੀਂ ਉਹਨੂੰ ਦਰੁਸਤ ਕਰ ਸਕੀਏ। ਠੀਕ ਹੈ ਜੀ, ਤੁਸੀਂ ਵੱਡੇ ਹੋ, ਮਾਨਯੋਗ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। YouTube family ਦਾ ਵੀ ਤਹਿ ਦਿਲੋਂ ਧੰਨਵਾਦ, ਭੈਣ ਭਰਾਵਾਂ ਦਾ ਵੀ।